ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਲੈ ਕੇ ਆਇਆ ਵਾਂ ਤੁਹਾਡੇ ਲਈ ਅੱਜ ਦੀ ਇੱਕ ਖਾਸ ਖਬਰ। ਤੁਹਾਨੂੰ ਦੱਸ ਦਈਏ ਕਿ WhatsApp ਦੇ ਉੱਤੇ ਬਹੁਤ ਸਾਰੇ ਐਸੇ ਮੈਸੇਜ ਆਉਂਦੇ ਨੇ ਜਿਹੜੇ ਕਿ ਤੁਹਾਡੇ ਲਈ ਜਿਹੜਾ ਆ ਹਾਨੀਕਾਰਕ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਮੈਸੇਜ ਦੇ ਵਿੱਚ ਇੱਕ ਅਜਿਹਾ ਮੈਸੇਜ ਵੀ ਹੈ ਜਿਹੜਾ ਕਿ ਬਹੁਤ ਜ਼ਿਆਦਾ ਖਤਰਨਾਕ ਹੈ। ਜਦੋਂ ਹੀ ਤੁਸੀਂ ਉਸ ਮੈਸੇਜ ਦੇ ਉੱਤੇ ਕਲਿੱਕ ਕਰੋਗੇ ਤਾਂ ਤੁਹਾਡਾ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ WhatsApp 'ਤੇ ਤਾਂ ਵੈਸੇ ਬਹੁਤ ਸਾਰੇ ਐਸੇ ਮੈਸੇਜ ਆਉਂਦੇ ਨੇ ਜਿਹੜੇ ਕਿ ਕਹਿੰਦੇ ਨੇ ਕਿ ਗਰੁੱਪ ਜੁਆਇਨ ਕਰੋ ਜਾਂ ਇਸ ਤਰ੍ਹਾਂ ਕਰੋ ਜਾਂ ਉਸ ਤਰ੍ਹਾਂ ਕਰੋ, ਜਾਂ ਬਹੁਤ ਸਾਰੀਆਂ ਐਪਾਂ ਦੇ ਵੀ ਮੈਸੇਜ ਤੁਹਾਨੂੰ ਦੋਸਤਾਂ ਮਿੱਤਰਾਂ ਵੱਲੋਂ ਭੇਜੇ ਜਾਂਦੇ ਨੇ। ਤੇ ਜਾਂ ਫਿਰ ਨਵੇਂ ਸਾਲ ਦੇ ਉੱਤੇ ਜਿਹੜਾ ਆ ਉਹ ਨਵੇਂ ਸਾਲ ਦੀ ਵਿਸ਼ ਵਾਸਤੇ ਵੀ ਕੁਝ ਲਿੰਕ ਕਲਿੱਕ ਕਰਨ ਨੂੰ ਕਿਹਾ ਜਾਂਦਾ ਆ। ਪਰ ਇਹਨਾਂ ਮੈਸੇਜ ਦੇ ਵਿੱਚ ਇੱਕ ਮੈਸੇਜ ਖਾਸ ਕਰਕੇ ਜਿਹੜਾ ਆ ਬਹੁਤ ਜ਼ਿਆਦਾ ਫਾਰਵਰਡ ਹੁੰਦਾ ਆ। ਉਹ ਮੈਸੇਜ ਹੁੰਦਾ ਆ ਕਿ ਤੁਸੀਂ ਜਲਦੀ ਨਾਲ ਇਸ ਲਿੰਕ ਦੇ ਉੱਤੇ ਕਲਿੱਕ ਕਰਕੇ ਜਿਹੜਾ ਆ ਫ੍ਰੀ ਦਾ ਰੀਚਾਰਜ ਕਰਵਾਓ। ਫ੍ਰੀ ਦਾ ਰੀਚਾਰਜ ਜਿਹੜਾ ਆ, ਇਸ ਤਰ੍ਹਾਂ ਦਾ ਮੈਸੇਜ ਬਹੁਤ ਜ਼ਿਆਦਾ ਆਉਂਦਾ ਅਤੇ ਜਦੋਂ ਤੁਸੀਂ ਉਹਦੇ ਉੱਤੇ ਕਲਿੱਕ ਕਰਦੇ ਹੋ ਤਾਂ ਜਾਂ ਤਾਂ ਉਹਦੇ ਉੱਤੇ ਕੋਈ ਅਨਵਾਂਟਡ ਜਿਹੜੀ ਹੈ ਉਹ ਐਪ ਖੁੱਲ੍ਹ ਜਾਵੇਗੀ, ਜਾਂ ਫਿਰ ਬਹੁਤ ਸਾਰੀਆਂ ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਕਿ ਜਦੋਂ ਹੀ ਤੁਸੀਂ ਲਿੰਕ ਦੇ ਉੱਤੇ ਕਲਿੱਕ ਕਰਦੇ ਹੋ ਤਾਂ ਤੁਹਾਡੇ ਅਕਾਊਂਟ ਦੇ ਵਿੱਚੋਂ ਜਿੰਨੀ ਵੀ ਰਾਸ਼ੀ ਹੁੰਦੀ ਹੈ ਉਹ ਗਾਇਬ ਹੋ ਜਾਂਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਆ। ਪਹਿਲਾ ਨੁਕਸਾਨ ਤਾਂ ਇਹੀ ਹੁੰਦਾ ਹੈ ਕਿ ਜੇਕਰ ਤੁਸੀਂ ਇਸ ਤਰ੍ਹਾਂ ਦੇ ਮੈਸੇਜ ਦੇ ਉੱਤੇ ਕਲਿੱਕ ਕਰਦੇ ਹੋ ਤਾਂ ਤੁਹਾਡਾ ਟਾਈਮ ਵੇਸਟ ਹੁੰਦਾ ਆ। ਤੁਸੀਂ ਉਹਨੂੰ ਰੀਚਾਰਜ ਕਰਨ ਦੇ ਚੱਕਰ ਦੇ ਵਿੱਚ ਆਪਣਾ ਟਾਈਮ ਜਿਹੜਾ ਆ ਉਹ ਫਾਲਤੂ ਦੇ ਵਿੱਚ ਖਰਾਬ ਕਰ ਲੈਂਦੇ ਹੋ, ਕਿਉਂਕਿ ਉਹਨੂੰ ਕਲਿੱਕ ਕਰਨ ਤੋਂ ਬਾਅਦ ਜਦੋਂ ਅੱਗੇ ਜਿਹੜਾ ਆ ਉਹ ਫਾਰਮ ਭਰਨ ਵਾਸਤੇ ਆ ਜਾਂਦਾ ਹੈ ਅਤੇ ਫਾਰਮ ਭਰਿਆ ਵੀ ਨਹੀਂ ਜਾਂਦਾ, ਕੁਝ ਵੀ ਅੱਗੇ ਨਹੀਂ ਖੁੱਲ੍ਹਦਾ। ਕਈ ਵਾਰੀ ਕੀ ਹੁੰਦਾ ਕਿ ਉੱਥੇ ਇੱਕ ਐਪਲੀਕੇਸ਼ਨ ਟਾਈਪ ਹੀ ਖੁੱਲ੍ਹ ਜਾਂਦੀ ਹੈ, ਪਰ ਤੁਹਾਨੂੰ ਉਹ ਵੀ ਸਮਝ ਨਹੀਂ ਆਉਂਦੀ ਕਿ ਉਹ ਐਪਲੀਕੇਸ਼ਨ ਕੀ ਹੈ। ਇੱਥੇ ਹੀ ਤੁਹਾਡੇ ਨਾਲ ਜਿਹੜਾ ਆ ਬਹੁਤ ਜ਼ਿਆਦਾ ਧੱਕਾ ਹੋ ਜਾਂਦਾ ਅਤੇ ਤੁਸੀਂ ਪਰੇਸ਼ਾਨ ਵੀ ਹੁੰਦੇ ਹੋਵੋਗੇ। ਇਹਦੇ ਨਾਲ ਤੁਸੀਂ ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਵੀ ਹੋ ਸਕਦੇ ਹੋ। ਦੋਸਤੋ, ਨਾਲ ਦੀ ਨਾਲ ਤੁਹਾਨੂੰ ਦੱਸ ਦੇਵਾਂ ਕਿ ਇੱਦਾਂ ਦੇ ਜਿਹੜੇ ਮੈਸੇਜ ਜਦੋਂ ਤੁਹਾਨੂੰ ਆਉਂਦੇ ਆ, ਇਹਨਾਂ ਮੈਸੇਜ ਨੂੰ ਆਪਣੇ ਤੱਕ ਹੀ ਰੱਖਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਉਹ ਮੈਸੇਜ ਨੂੰ ਆਪਣੇ ਤੱਕ ਰਹਿਣ ਦਿੱਤਾ ਜਾਵੇ ਜਾਂ ਉਹਨੂੰ ਡਿਲੀਟ ਕਰ ਦਿੱਤਾ ਜਾਵੇ, ਕਿਉਂਕਿ ਇਹੋ ਜਿਹੇ ਮੈਸੇਜ ਕਈ ਵਾਰੀ ਤੁਸੀਂ ਖੁਦ ਨਹੀਂ ਖੋਲ੍ਹਦੇ ਅਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਜਿਹੜਾ ਆ ਉਹ ਫਾਰਵਰਡ ਕਰ ਦਿੰਦੇ ਹੋ, ਜਿਹਦੇ 'ਚ ਕੁਝ ਦੋਸਤ ਆ ਜਿਹੜੇ ਉਹ ਪਜ਼ਲ ਹੋ ਜਾਂਦੇ ਆ ਅਤੇ ਇਸ ਮੈਸੇਜ ਦੇ ਨਾਲ ਜਿਹੜਾ ਆ ਉਹਨਾਂ ਨੂੰ ਨੁਕਸਾਨ ਵੀ ਹੋ ਜਾਂਦਾ ਆ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਕਲਿੱਕ ਬੈਟ ਜਿਹੜੇ ਮੈਸੇਜ ਆਉਂਦੇ ਨੇ, ਉਹਨਾਂ ਮੈਸੇਜਾਂ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਬਹੁਤ ਸਾਰੇ ਖਾਤਿਆਂ ਦੇ ਵਿੱਚੋਂ ਪੈਸੇ ਉੱਡ ਚੁੱਕੇ ਨੇ। ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਸੋਸ਼ਲ ਮੀਡੀਆ ਹੈਂਡਲਾਂ 'ਤੇ ਤੁਸੀਂ ਇਹੋ ਜਿਹੀਆਂ ਖਬਰਾਂ ਦੇਖਦੇ ਹੀ ਹੋਵੋਗੇ ਕਿ ਫਲਾਣੇ ਦੇ ਫਲਾਣੇ ਦੇ ਔਨਲਾਈਨ ਪੈਸੇ ਕੱਢੇ ਗਏ। ਉਹ ਇੱਦਾਂ ਹੀ ਹੁੰਦੇ ਨੇ, ਜਦੋਂ ਕੋਈ ਅਨਵਾਂਟਡ ਲਿੰਕ ਆਉਂਦਾ ਅਤੇ ਉਹਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਆ ਜਿਹੜੇ ਆ ਉਹ ਅਚਾਨਕ ਜਿਹੜੇ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸੇ ਜਿਹੜੇ ਆ ਲੁੱਟੇ ਜਾਂਦੇ ਨੇ।
ਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਫ੍ਰੀ ਦੇ ਰੀਚਾਰਜ ਦੇ ਪਿੱਛੇ ਜਾਂ ਫ੍ਰੀ ਦਾ ਕੋਈ ਵੀ ਮੈਸੇਜ, ਫ੍ਰੀ ਦੀ ਕੋਈ ਵੀ ਗੱਲਬਾਤ ਤੁਹਾਡੇ ਸਾਹਮਣੇ ਆਵੇ ਤੇ ਉਸ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਫ੍ਰੀ ਦਾ ਲਾਲਚ ਦੇ ਕੇ ਉਹ ਤੁਹਾਡੇ ਨਾਲ ਵੱਡਾ ਸਕੈਮ ਕਰ ਜਾਂਦੇ ਨੇ ਤੇ ਇਹ ਜ਼ਿਆਦਾਤਰ ਮੈਸੇਜ ਜਿਹੜੇ ਨੇ ਸਕੈਮ ਵਾਲੇ ਹੁੰਦੇ ਨੇ। ਦੂਸਰਾ ਦੋਸਤੋ, ਬਾਹਰਲੇ ਮੁਲਕ ਤੋਂ ਬਹੁਤ ਸਾਰੀਆਂ ਇੱਦਾਂ ਦੀਆਂ ਕਾਲਾਂ ਵੀ ਆਉਂਦੀਆਂ ਨੇ ਜਿਹੜੀਆਂ ਕਿ ਕਹਿੰਦੀਆਂ ਨੇ ਕਿ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾ ਦਿੱਤੇ ਨੇ, ਵੱਧ ਪੈ ਗਏ ਨੇ ਥੋੜ੍ਹੇ, ਤੁਸੀਂ ਸਾਨੂੰ ਵਾਪਸ ਕਰ ਦਿਓ। ਇੱਦਾਂ ਦੇ ਵੀ ਝਾਂਸੇ ਦੇ ਵਿੱਚ ਨਹੀਂ ਆਉਣਾ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਸਕੈਮ ਹੁੰਦਾ ਜਿਹੜਾ ਕਿ ਤੁਹਾਨੂੰ ਕਿਹਾ ਜਾਂਦਾ ਵੀ ਇੰਨੇ ਪੈਸੇ ਵਾਪਸ ਕਰ ਦਿਓ ਅਤੇ ਉਹ ਪੈਸੇ ਜਿਹੜੇ ਤੁਹਾਡੇ ਅਕਾਊਂਟ 'ਚੋਂ ਕੱਟੇ ਜਾਂਦੇ ਨੇ। ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੇ ਲਿੰਕ ਦੇ ਉੱਤੇ ਕਲਿੱਕ ਨਾ ਕਰੋ ਅਤੇ ਨਾ ਹੀ ਇਸ ਮੈਸੇਜ ਨੂੰ ਫਾਰਵਰਡ ਕਰੋ। ਜੇਕਰ ਤੁਹਾਨੂੰ ਆਉਂਦਾ ਤਾਂ ਉਹਨੂੰ ਉੱਥੇ ਹੀ ਡਿਲੀਟ ਕਰਕੇ ਖਤਮ ਕਰ ਦਿਓ, ਤਾਂ ਵੀ ਕਿਸੇ ਵੀ ਸੱਜਣ ਦਾ ਨੁਕਸਾਨ ਨਾ ਹੋ ਸਕੇ। ਤੁਸੀਂ ਦੇਖਦੇ ਪਏ ਹੋ DPC Punjabi. ਸਾਡੀ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ, ਇਸ ਦੇ ਉੱਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਵੀ ਇਸ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਆ ਕਿਸੇ ਅਗਲੇ ਵੀਡੀਓ ਦੇ ਨਾਲ।